ਹਾਂਜੀ, ਸੋ ਸਾਰੇ ਪੁੱਛ ਰਹੇ ਨੇ ਤੁਸੀਂ ਅੱਧੀ ਅੱਧੀ ਵੀਡੀਓਜ਼ ਕਿਉਂ ਪਾ ਰਹੇ ਹੋ, ਵੀਰਾ ਵੀ ਹਸਪੀਟਲ ਦੇ ਵਿੱਚ ਆ, ਤੁਸੀਂ ਇੰਨੀ ਸੈਡ ਵੀਡੀਓਜ਼। ਵੀਰ ਦਾ ਹੋਇਆ ਆਪਰੇਸ਼ਨ, ਉਹਦੀ ਚੀਜ਼ਾਂ ਦੀਆਂ ਗੱਲਾਂ ਨਾ ਕਰਿਆ ਕਰੋ ਵੀ ਇੱਕ ਉਹਨੂੰ ਧੋਖਾ ਦੇਤਾ, ਉਹਨੇ ਐਂ ਕਰਤਾ, ਕੁੜੀ ਐਂ ਕਰ ਗਈ। ਗੱਲਾਂ ਆਪਦੇ ਕੋਲੋਂ ਬਣਾਉਣੀਆਂ ਛੱਡ ਦਿਓ। ਤੇ ਅਸੀਂ ਕੋਈ ਵਿਆਹੇ ਹੋਏ ਨਹੀਂ ਹੈਗੇ, ਠੀਕ ਹੈ, ਕਿ ਤੁਸੀਂ ਇੱਦਾਂ ਦੇ ਕਮੈਂਟ ਕਰ ਰਹੇ ਹੋ ਸਾਨੂੰ।
ਤਾਂ ਦੋਸਤੋ, ਬਲਾਸਟਰ ਜੋੜੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੈ। ਇਸ ਲੜਕੀ ਨੇ ਕੁਝ ਦਿਨਾਂ ਤੋਂ ਲੈ ਕੇ ਇੱਕ ਦੋ ਸੈਡ ਵੀਡੀਓ ਪਾਈਆਂ, ਜਿਸ ਤੋਂ ਬਾਅਦ ਲੋਕਾਂ ਨੇ ਇਸ ਨੂੰ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ। ਕਾਫੀ ਮਾਤਰਾ ਦੇ ਵਿੱਚ ਕਮੈਂਟ ਆਏ, ਜਿਨ੍ਹਾਂ ਨੂੰ ਪੜ੍ਹ ਕੇ ਇਸ ਲੜਕੀ ਦਾ ਰੋਣਾ ਨਿਕਲ ਆਇਆ, ਕਿਉਂਕਿ ਇਸ ਦਾ ਜਿਹੜਾ ਜੋਟੀਦਾਰ ਹੈ ਉਸ ਦਾ ਆਪਰੇਸ਼ਨ ਹੋਇਆ ਹੈ ਤੇ ਉਹ ਬੈੱਡ ਰੈਸਟ ਤੇ ਹੈ। ਇਸ ਲੜਕੀ ਨੇ ਸੈਡ ਵੀਡੀਓ ਪਾਈਆਂ ਤੇ ਲੋਕਾਂ ਨੇ ਗਲਤ ਅੰਦਾਜ਼ਾ ਲਗਾ ਲਿਆ। ਇਸ ਕਰਕੇ ਇਸ ਕੁੜੀ ਨੂੰ ਲਾਈਵ ਆਉਣਾ ਪਿਆ ਤੇ ਲਾਈਵ ਆ ਕੇ ਸਾਰੀ ਗੱਲ ਇਸ ਨੇ ਕਲੀਅਰ ਕੀਤੀ ਹੈ ਕਿ ਜੇਕਰ ਕੋਈ ਸੈਡ ਵੀਡੀਓ ਪਾਈ ਜਾਂਦੀ ਹੈ ਤਾਂ ਉਸ ਦਾ ਮਤਲਬ ਕੋਈ ਪ੍ਰੋਬਲਮ ਨਹੀਂ ਹੁੰਦੀ। ਤਾਂ ਦੋਸਤੋ, ਤੁਹਾਨੂੰ ਦਿਖਾਉਂਦੇ ਆ ਵਾਇਰਲ ਹੋ ਰਿਹਾ ਵੀਡੀਓ ਇਸ ਲੜਕੀ ਦਾ, ਕੀ ਕਿਹਾ ਇਸਨੇ ਆਪਣੇ ਫੈਨਸ ਨੂੰ। ਤਾਂ ਇਸ ਵੀਡੀਓ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਕਿ ਲੜਕੀ ਨੇ ਸਹੀ ਕਿਹਾ ਹੈ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ।
ਹਾਂਜੀ, ਸੋ ਸਾਰੇ ਪੁੱਛ ਰਹੇ ਨੇ ਤੁਸੀਂ ਅੱਧੀ ਅੱਧੀ ਵੀਡੀਓਜ਼ ਕਿਉਂ ਪਾ ਰਹੇ ਹੋ, ਵੀਰਾ ਵੀ ਹਸਪੀਟਲ ਦੇ ਵਿੱਚ ਆ, ਤੁਸੀਂ ਇੰਨੀ ਸੈਡ ਵੀਡੀਓਜ਼ ਪਾ ਰਹੇ ਹੋ। ਸੋ ਸੈਡ ਵੀਡੀਓਜ਼ ਪਾਉਣ ਦਾ ਕੋਈ ਮਤਲਬ ਨਹੀਂ ਹੈਗਾ, ਉਹ ਤਾਂ ਸਿਰਫ ਡਰਾਫਟ ਦੇ ਵਿੱਚ ਹੈਗੀ ਸੀ ਤਾਂ ਆਪਾਂ ਪਾ ਦਿੰਦੇ ਹਾਂ। ਜ਼ਰੂਰੀ ਨਹੀਂ ਹੈਗਾ ਸੈਡ ਵੀਡੀਓ ਪਾਤੀ ਤਾਂ ਕੋਈ ਪ੍ਰੋਬਲਮ ਹੈਗੀ ਆ ਤਾਂ ਕਰਕੇ ਵੀਡੀਓ ਪਾਤੀ, ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਤੇ ਵੀਰ ਦਾ ਹੋਇਆ ਆਪਰੇਸ਼ਨ, ਉਹਦੀ ਚੈਸਟ ਤੇ ਕਲੋਟ ਸੀਗਾ। ਮੈਂ ਬਹੁਤ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ, ਅਸੀਂ ਦੋਨਾਂ ਨੇ ਪਾਈ ਸੀ, ਵੀਰ ਤੇ ਮੈਂ, ਕਿ ਕਲੋਟ ਆ, ਉਹਦਾ ਆਪਰੇਸ਼ਨ ਕਰਾਇਆ, ਕਿਉਂਕਿ ਉਸ ਤੋਂ ਬਾਅਦ ਆਪਰੇਸ਼ਨ ਤੋਂ ਬਾਅਦ ਉਹਨੂੰ ਰੈਸਟ ਕਰਨਾ ਪੈਣਾ ਸੀਗਾ, ਤਾਂ ਕਰਕੇ। ਤੇ ਹੁਣ ਵੀਰ ਨੇ ਕਰਾਇਆ ਆਪਣਾ ਆਪਰੇਸ਼ਨ ਤੇ ਆਪਰੇਸ਼ਨ ਤੁਹਾਡੀਆਂ ਦੁਆਵਾਂ ਨਾਲ ਬਹੁਤ ਵਧੀਆ ਹੋ ਗਿਆ, ਸਕਸੈਸਫੁਲ ਹੋ ਗਿਆ ਤੇ ਬੀਤ ਵੀ ਬਿਲਕੁਲ ਠੀਕ ਆ। ਤੇ ਮੈਂ ਇਕੱਠੇ ਵੀਡੀਓ ਤਾਂ ਨਹੀਂ ਪਾਈ ਸੀਗੀ, ਮੇਰੀ ਤਬੀਅਤ ਹੋ ਰਹੀ ਸੀ ਬਹੁਤ ਜ਼ਿਆਦਾ ਖਰਾਬ, ਆਈ ਮੀਨ ਮੇਰੀ ਵੀ ਤਬੀਅਤ ਖਰਾਬ ਸੀ ਤੇ ਬੀਤ ਵੀ ਬੈੱਡ ਤੇ ਪਿਆ ਸੀਗਾ। ਤੇ ਦੂਜੀ ਵੀਡੀਓ ਇਸ ਤੋਂ ਬਾਅਦ ਛੇਤੀ ਹੀ ਬੀਤ ਦੇ ਨਾਲ ਆਊਗੀ, ਕਿਉਂਕਿ ਹੁਣ ਬੀਤ ਸੁੱਤਾ ਪਿਆ, ਇਸ ਕਰਕੇ ਮੈਂ ਹੁਣ ਆਹ ਵੀਡੀਓ ਦੇ ਨਾਲ ਨਹੀਂ ਬਣਾਈ। ਤੇ ਮੈਨੂੰ ਹੁਣੀ ਹੁਣੀ ਕਮੈਂਟ ਆਇਆ ਸੀਗਾ, ਮੈਂ ਦੇਖ ਰਹੀ ਸੀ ਕਿ ਇੱਦਾਂ ਦੇ ਕੰਮ ਨਾ ਕਰੋ, ਇੱਦਾਂ ਦਾ ਮਤਲਬ ਕੁਝ ਕਮੈਂਟ ਸੀਗਾ, ਮੈਂ ਦੇਖਿਆ ਵੀ ਨਹੀਂ ਉਹ। ਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਬਈ ਸਾਰਾ ਕੁਝ ਠੀਕ ਆ ਤੇ ਜੋੜੀ ਨੱਚੂਗੀ ਤਾਂ ਇਕੱਠੇ ਹੀ ਨੱਚੂਗੀ, ਠੀਕ ਹੈ। ਤੇ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਵੀ ਇੱਕ ਉਹਨੂੰ ਧੋਖਾ ਦੇਤਾ, ਉਹਨੇ ਐਂ ਕਰਤਾ, ਕੁੜੀ ਐਂ ਕਰ ਗਈ, ਮੁੰਡਾ ਐਂ ਕਰ ਗਿਆ। ਪਲੀਜ਼ ਇੱਦਾਂ ਦੀਆਂ ਗੱਲਾਂ ਆਪਦੇ ਕੋਲੋਂ ਬਣਾਉਣੀਆਂ ਛੱਡ ਦਿਓ। ਤੇ ਅਸੀਂ ਕੋਈ ਵਿਆਹੇ ਹੋਏ ਨਹੀਂ ਹੈਗੇ, ਠੀਕ ਹੈ, ਕਿ ਤੁਸੀਂ ਇੱਦਾਂ ਦੇ ਕਮੈਂਟ ਕਰ ਰਹੇ ਹੋ ਸਾਨੂੰ। ਅਸੀਂ ਕੰਮ ਕਰ ਰਹੇ ਹਾਂ ਨਾਲ ਤੇ ਹਮੇਸ਼ਾ ਇੱਦਾਂ ਹੀ ਤੁਹਾਨੂੰ ਬਲਾਸਟਰ ਜੋੜੀ ਸਟੇਜ ਤੇ ਇਕੱਠੇ ਹੀ ਮਿਲੂਗੀ ਜਦੋਂ ਵੀ ਮਿਲੂਗੀ, ਓਕੇ। ਤੇ thank you ਜਿਹਨੇ ਜਿਹਨੇ ਸਾਨੂੰ ਦੁਆਵਾਂ ਦਿੱਤੀਆਂ ਨੇ, ਬੀਤ ਨੂੰ ਦੁਆਵਾਂ ਦਿੱਤੀਆਂ ਨੇ, ਤਾਂ ਹੀ ਵੀਰ ਦਾ ਆਪਰੇਸ਼ਨ ਬਹੁਤ ਵਧੀਆ ਹੋ ਗਿਆ। ਐਂਡ ਗਾਇਜ਼ ਪਲੀਜ਼ ਆਪਦੇ ਕੋਲ ਨਾ ਇਹੋ ਜਿਹੀਆਂ ਗੱਲਾਂ ਨਾ ਬਣਾਓ, ਕਿਉਂਕਿ ਬੰਦਾ ਜਦੋਂ, ਕਿਉਂਕਿ ਮੈਂ ਵੀ ਬਿਮਾਰ ਹਾਂ, ਜਦੋਂ ਵੀ ਮਤਲਬ ਕਿ ਇਹੋ ਜਿਹੀਆਂ ਗੱਲਾਂ ਹੁੰਦੀਆਂ ਨਾ, ਦਿਮਾਗ 'ਤੇ ਪ੍ਰੈਸ਼ਰ ਪੈਂਦਾ ਹੁੰਦਾ। ਸੋ ਮੈਂ ਨਹੀਂ ਚਾਹੁੰਦੀ ਇੱਦਾਂ ਦੀ ਕੋਈ ਵੀ ਗੱਲ ਹੋਵੇ ਕਿ ਬੀਤ ਵੀ ਕਮੈਂਟ ਰੀਡ ਕਰੇ ਤੇ ਉਹਨੂੰ ਵੀ ਦੁੱਖ ਲੱਗੇ, ਠੀਕ ਹੈ।
ਸੋ ਤੇ ਕੁਝ ਤਾਂ ਘਟੀਆ ਬੰਦੇ ਇਹੋ ਜਿਹੇ ਹੈਗੇ ਨੇ ਕਿ ਜਿਨ੍ਹਾਂ ਨੂੰ ਖੁਸ਼ੀ ਹੋ ਰਹੀ ਆ, ਕਿਉਂਕਿ ਹੁਣ ਤੱਕ ਮੈਂ ਦੱਸਿਆ ਨਹੀਂ ਸੀ ਕਿਸੇ ਨੂੰ ਵੀ ਕੀ ਪ੍ਰੋਬਲਮ ਹੋ ਰਹੀ ਹੈ, ਕੀ ਨਹੀਂ ਹੈਗਾ। ਸੋ ਆਪਦੇ ਕੋਲ ਗੱਲਾਂ ਬਣਾ ਰਹੇ ਸੀਗੇ ਕਿ ਐਂ ਹੋ ਗਿਆ, ਵਾਹ ਹੋ ਗਿਆ। ਸੋ ਇੱਦਾਂ ਦਾ ਕੁਝ ਵੀ ਨਹੀਂ ਹੋਇਆ, ਠੀਕ ਹੈ। ਨੈਕਸਟ ਵੀਡੀਓ ਹੁਣ ਬੀਤ ਦੇ ਨਾਲ ਆਊਗੀ, ਉਦੋਂ ਤੁਸੀਂ ਦੇਖ ਲਿਓ, ਠੀਕ ਹੈ। ਤੇ ਹੁਣ ਮੈਂ ਬੀਤ ਦੇ ਘਰੇ ਹੀ ਬੈਠੀ ਹਾਂ, ਓਕੇ। ਤੇ ਸੈਡ ਵੀਡੀਓਜ਼ ਪਾਉਣ ਨਾਲ ਕੋਈ ਐਂ ਨਹੀਂ ਹੁੰਦਾ ਕਿ ਵੀ ਬੰਦੇ ਦੀ ਲਾਈਫ ਦੇ ਵਿੱਚ ਬਹੁਤ ਪਤਾ ਨਹੀਂ ਕਿੱਡਾ ਵੱਡਾ ਦੁੱਖ ਚੱਲ ਰਿਹਾ। ਉਹ ਸਿਰਫ ਇੱਕ ਇੰਸਟਾ ਗਾ, ਰੀਅਲ ਲਾਈਫ ਨਹੀਂ ਹੈਗੀ। ਇਹ ਸਿਰਫ ਤੁਸੀਂ ਉਹ ਦੇਖ ਰਹੇ ਹੋ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਰੀਅਲ ਲਾਈਫ ਨਹੀਂ ਹੈਗੀ ਇਹ ਸਾਡੀ, ਠੀਕ ਹੈ। ਬਟ ਕੁਝ ਗੱਲਾਂ ਅਸੀਂ ਸ਼ੇਅਰ ਕਰ ਲੈਂਦੇ ਹਾਂ ਤੁਹਾਡੇ ਨਾਲ because ਉਹ ਵੀ ਜ਼ਰੂਰੀ ਨੇ, ਕਿਉਂਕਿ ਸਾਡੇ ਜਿਹੜੇ ਵਿਊਅਰਸ ਹੈਗੇ ਨੇ ਉਹ ਸਾਡੀ ਫੈਮਿਲੀ ਆ, ਕੋਈ ਵਿਊਅਰਸ ਨਹੀਂ ਹੈਗੇ ਸਾਡੇ ਲਈ, ਠੀਕ ਹੈ। ਵੱਧ ਅਸੀਂ ਸ਼ੋਅ ਆਫ ਕਰਦੇ ਨਹੀਂ ਹੁੰਦੇ ਕਦੇ ਵੀ ਇੰਸਟਾਗ੍ਰਾਮ ਤੇ ਕਿ ਵੀ ਇੱਦਾਂ ਹੋ ਗਿਆ। ਬਾਕੀ thank you so much.